ਅੱਜ ਜੀ ਛੇ ਜਨਵਰੀ ਨੂੰ ਸ਼ਹੀਦ ਭਾਈ ਕੇਹਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ, ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੋਧਾ ਲਾਇਆ ਸੀ ਤਾਂ ਛੇ ਜਨਵਰੀ ਉੱਨੀ ਸੌ ਉਣਾਨਵੇਂ ਨੂੰ ਉਹਨਾਂ ਨੂੰ ਫਾਂਸੀ ਸੰ- ਦੀ ਸਜ਼ਾ ਹੋਈ ਸੀ ਤੇ ਅੱਜ ਫਿਰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜੋ ਕਿ ਹਰ ਸਾਲ ਉਰੇ ਸ਼੍ਰੋਮਣੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ। ਹਾਂਜੀ, ਚੌਦਾਂ ਤਰੀਕ ਨੂੰ ਹੈ ਜੀ ਸਾਡਾ ਆਪਣਾ ਸ਼੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਹੈ ਜੀ। ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ, ਦੇਸ਼ ਵਿਦੇਸ਼ਾਂ ਤੋਂ ਵੀ ਬਹੁਤ ਫੋਨ ਆਉਂਦੇ ਆ, ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕ- ਆਖਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ, ਮੋਸਟ welcome ਜੀ। ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਦੀ। ਨਹੀਂ, ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਹੈ, ਹੁਣ ਉਹ ਗ੍ਰਾਂਟਾਂ ਦੇਣੀਆਂ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਬਈ ਉਹ ਵੰਡ ਸਕਦੇ ਆ, ਬਈ ਉਹਦਾ ਕੁਛ ਨਾ ਕੁਛ, ਕਿਉਂਕਿ ਦੇਖੋ ਹੁਣ ਐਮਪੀ ਬਣੇ ਆ, ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ, ਆਸ ਵੀ ਹੈ ਜਿਨ੍ਹਾਂ ਦੀਆਂ ਛੋਟੀਆਂ, ਦੇਖੋ ਲੋਕਾਂ ਦੀਆਂ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ, ਪਾਣੀ ਦੀ ਟੈਂਕੀ ਜਾਂ ਜਿੰਮ ਜਾਂ ਸਟਰੀਟ ਲਾਈਟਾਂ, ਇਹੋ ਜਿਹੀਆਂ ਹੀ ਸਮੱਸਿਆਵਾਂ ਹੈ ਵੀ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ, ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਬਈ ਜਿਹਦੇ ਨਾਲ ਇਹ ਅ, ਪਿੰਡਾਂ ਦੇ ਵਿੱਚ ਗ੍ਰਾਂਟਾਂ ਵੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋ ਸਕੇ। ਨਹੀਂ, ਜੀ ਆਇਆਂ ਜੀ ਹੈ ਜੀ, ਉਹਨਾਂ ਦਾ ਮਰਜ਼ੀ ਹੈ ਜੀ, ਜੋ ਮਰਜ਼ੀ ਕਰਨ, ਡੈਮੋਕ੍ਰੇਸੀ ਹੈ, ਜੋ ਮਰਜ਼ੀ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ, ਜੋ ਵੀ ਆ- ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਬਣਾਵੇ।
ਅੱਜ ਦਾ ਦਿਨ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਔਰ ਸਿੱਖ ਕੌਮ ਦੇ ਲਈ ਬਹੁਤ ਉੱਤਮ ਦਿਵਸ ਹੈ, ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ। ਭਾਈ ਬੇਅੰਤ ਸਿੰਘ ਦੀ, ਸੁਖਵੰਤ ਸਿੰਘ ਦੀ, ਕੇਹਰ ਸਿੰਘ ਦੀ, ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਜ਼ੁਲਮ ਕੀਤਾ ਸੀ, ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀਗੀਆਂ, ਉਸ ਦਾ ਹੰਗਾਰਾ ਬੀਜੇਪੀ ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ। ਔਰ ਐਲ ਕੇ ਅਡਵਾਨੀ, ਜਿਹੜਾ ਫਿਰ ਉੱਚ ਦਾ ਬੀਜੇਪੀ ਦਾ ਲੀਡਰ ਸੀ, ਉਸ ਨੇ ਕਿਹਾ ਕਿ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਸੋ ਅਸੀਂ ਬੜੇ ਉੱਚੇ ਭਾਗਾਂ ਦੇ ਹੈ ਜਿਹੜੇ ਅੱਜ ਦਰਬਾਰ ਸਾਹਿਬ ਆ ਕੇ ਦਸਵੇਂ ਪਾਤਸ਼ਾਹ ਨੂੰ ਤੇ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਹਾਂ। ਅੱਜ ਦਾ ਦਿਨ ਇਹ ਵੀ ਬਹੁਤ ਵੱਡਾ ਹੈ ਕਿ ਨਾਲ ਦੇ ਦੇਸ਼ ਜਿੱਥੇ ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ, ਅੱਜ ਵੀ ਕੀਤੇ ਹੈ ਕਿ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਉਸ ਮੁਲਕ ਨੂੰ ਸਿਕਿਉਰਿਟੀ ਕਾਉਂਸਲ ਦਾ ਦੋ ਸਾਲ ਦੇ ਲਈ ਮੈਂਬਰ ਬਣਾਇਆ ਗਿਆ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਗੁਆਂਢੀ ਜੇ ਤਕੜੇ ਤੇ ਮਿਲਟਰੀ ਦੇ ਵਿੱਚ ਤਕੜੇ ਹੋਣਗੇ ਤੇ ਸਿਕਿਉਰਿਟੀ ਕਾਉਂਸਲ ਦੇ ਵਿੱਚ ਜਾ ਕੇ ਆਵਾਜ਼ ਜ਼ੁਲਮ ਦੇ ਖਿਲਾਫ ਉਠਾਉਣਗੇ, ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੇ ਉੱਤੇ ਬਹੁਤ ਜ਼ਿਆਦਾ ਰੰਗਰੇਟੇ ਸਿੱਖਾਂ ਦੇ ਉੱਤੇ ਹੋ ਰਿਹਾ ਹੈ, ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਿਕਿਉਰਿਟੀ ਕਾਉਂਸਲ ਦੇ ਵਿੱਚ ਸਾਡਾ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ, ਇਸ ਆਵਾਜ਼ ਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਨਵਾਂ ਮੈਂਬਰ ਪਾਕਿਸਤਾਨ ਜ਼ਰੂਰ ਉਠਾਏ, ਕਿਉਂ ਕਰਕੇ ਉੱਨੀ ਸੌ ਸੰਤਾਲੀ ਦੇ ਵਿੱਚ ਸਾਡਾ ਹੱਕ ਆਜ਼ਾਦੀ ਦਾ ਜਬਰਨ ਖੋਹਿਆ ਗਿਆ ਸੀ।
ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਅਕਾਲ ਤਖਤ ਸਾਹਿਬ ਢਾਉਣ ਤੇ ਉਹਨਾਂ ਨੂੰ ਉਹਦੀ ਸਜ਼ਾ ਦੇ ਕੇ ਸ਼ਹੀਦੀ ਪ੍ਰਾਪਤ ਕੀਤੀ। ਔਰ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਦੂਸਰਾ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਉਤਸਵ ਹੈ। ਭਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਔਰ ਉਹਨਾਂ ਮਹਾਨ ਗੁਰੂ ਸਾਹਿਬਾਨਾਂ ਦਾ ਅੱਜ ਪ੍ਰਕਾਸ਼ ਜਿਹੜਾ ਦਿਵਸ ਹੈ, ਜਿਨ੍ਹਾਂ ਨੇ ਜ਼ੁਲਮ ਔਰ ਜਿਨ੍ਹਾਂ ਨੇ ਦੱਬੇ ਲ- ਅ, ਕੁਚਲੇ ਲੋਕਾਂ ਨੂੰ ਜਿਹੜਾ ਸੀ ਅੰਮ੍ਰਿਤ ਛਕਾ ਕੇ ਖਾਲਸੇ ਦਾ ਰੂਪ ਬਣਾਇਆ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਮੈਂ ਉਹਨਾਂ ਦੇ ਪ੍ਰਕਾਸ਼ ਉਤਸਵ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹਨਾਂ ਮਾ ਕੌਮ ਦੇ ਮਹਾਨ ਯੋਧਿਆਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ, ਜੋ ਛੇ ਛੇ ਜਨਵਰੀ ਨੂੰ ਉਹਨਾਂ ਨੇ ਸ਼ਹਾਦਤ ਦਿੱਤੀ ਸੀ, ਤੇ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਅਸੀਂ ਆਏ ਸੀ। ਤੇ ਉਹਨਾਂ ਨੂੰ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਜਿਨ੍ਹਾਂ ਸਾਡੀ ਕੌਮ ਦੀ ਆਨ ਸ਼ਾਨ ਵਾਸਤੇ ਆਪਾ ਵਾਰਿਆ। ਨਹੀਂ, ਸਰਕਾਰ ਦੀ ਮਨਸ਼ਾ ਮੇਰੇ ਖਿਆਲ ਹੈ ਕਿ ਸਰਕਾਰ ਨੂੰ ਤੇ ਇਹ ਚਾਹੀਦਾ ਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਲੋਕਾਂ ਨੇ ਉਹਨਾਂ ਨੂੰ ਬਹੁਤ ਵੱਡੀ ਮਾਰਜਨ ਨਾਲ ਜਿਤਾਇਆ ਤੇ ਜੋ ਲੋਕਾਂ ਦਾ ਹੱਕ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ। ਠੀਕ ਹੈ ਕਿ ਅੰਮ੍ਰਿਤਪਾਲ ਦਾ ਨਹੀਂ, ਉਹਦੀਆਂ ਉਹਦੇ ਪਰਸਨਲ ਬੈਨੀਫਿਟ ਤੁਸੀਂ ਰੋਕੋ, ਕੋਈ ਗੱਲ ਨਹੀਂ, ਪਰ ਜਿਹੜੇ ਲੋਕਾਂ ਦਾ ਹੱਕ ਬਣਦਾ ਉਹ ਤੇ ਉਹਨਾਂ ਨੂੰ ਮਿਲਣਾ ਚਾਹੀਦਾ। ਅਸੀਂ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਕੋਈ ਬੰਦਾ ਅਪਾਇੰਟ ਕਰਕੇ ਤੇ ਉਹਦੇ ਥਰੂ ਸਾਰਾ ਜੋ ਵੀ ਹਲਕੇ ਦੇ ਵਿਕਾਸ ਦੇ ਕੰਮ ਆ, ਉਹ ਹੋਣੇ ਚਾਹੀਦੇ ਜੀ। ਤਿਆਰੀਆਂ ਜੀ ਚੌਦਾਂ ਤਰੀਕ ਵਾਸਤੇ ਅਸੀਂ ਤਿਆਰੀਆਂ ਕਰ ਰਹੇ ਹਾਂ, ਉੱਥੇ ਇਕੱਤਰਤਾ ਕਰ ਰਹੇ ਹਾਂ, ਉਹਦੇ ਉਹਦੇ ਵਾਸਤੇ ਸਾਰੇ ਉਹਦੇ ਸੰਬੰਧ 'ਚ ਜੋ ਵੀ ਫ- ਹੋ ਰਿਹਾ ਉਹ- ਉਹ- ਉਹਦੇ 'ਚ ਲੱਗੇ ਹੋਏ ਨੇ। ਇਹ ਜੀ ਜਿਹੜੀ ਆ ਸਾਡੀਆਂ ਸਰਕਾਰਾਂ ਵਾ, ਜੇ ਪੰਜਾਬ ਦੀ ਵੀ ਲਾ ਲਓ, ਉਹ ਵੀ ਸਿਰ ਨਹੀਂ ਗਈ ਤੇ ਸੈਂਟਰ ਤੇ ਸਾਡੇ ਨਾਲ ਪਹਿਲਾਂ ਤੋਂ ਵਿਤਕਰਾ ਕਰ ਰਿਹਾ। ਪਹਿਲਾਂ ਵੀ ਸਾਡਾ ਸੱਤ ਸੌ ਅਹ, ਕਿਸਾਨ ਸ਼ਹੀਦ ਹੋਇਆ ਦਿੱਲੀ ਬਾਰਡਰ ਤੇ, ਤੇ ਉਦੋਂ ਮੰਗਾਂ ਮੰਨ ਕੇ ਪਿੱਛੇ ਹਟ ਗਏ। ਹੁਣ ਡੱਲੇਵਾਲ ਸਾਹਿਬ ਵੀ ਮੇਰੇ ਖਿਆਲ ਕੋ ਬਹੁਤ ਵੱਡਾ ਲੰਮਾ ਸੰਘਰਸ਼ ਕਰ ਰਹੇ ਆ ਕੌਮ ਦੀ ਚੜ੍ਹਦੀ ਕਲਾ ਲਈ, ਆਪਣੀ ਜਾਨ ਦੀ ਬਾਜੀ ਲਾਈ ਹੋਈ ਉਹਨਾਂ ਨੇ। ਤੇ ਸਾਡੀ ਤੇ ਸਰਕਾਰ ਨੂੰ ਅਪੀਲ ਹੈ ਕਿ ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ ਤੇ ਬਾਕੀ ਧਿਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਸੀ ਵਖਰੇਵੇਂ ਛੱਡ ਕੇ ਹੁਣ ਇੱਕ ਮੰਚ ਤੇ ਇਕੱਠੇ ਹੋ ਕੇ, ਕਿਉਂ ਮੰਗਾਂ ਸਾਰੀਆਂ ਦੀਆਂ ਸਾਰੇ ਕਿਸਾਨਾਂ ਦੀਆਂ ਸਾਂਝੀਆਂ ਤੇ ਸਾਰੀਆਂ ਕਿਸਾਨ ਧਿਰਾਂ ਨੂੰ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।